ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ।
ਧੰਨਵਾਦ। ਠੀਕ ਹੈ।
ਬੋਲੇ ਸੋ ਨਿਹਾਲ।
ਇਹ ਜਥੇਬੰਦੀਆਂ ਨਾਲ ਟਾਈ ਅਪ ਕਰਕੇ ਜੇ ਕਿਸੇ ਨੇ ਅੱਗ ਲਵਾਉਣੀ, ਅੱਗ ਲਾਉਣੀ ਪੈਣੀ ਆ। ਇਹ ਡਾਂਗ ਸਰਕਾਰ ਨੇ ਚੜਾਈ ਜਿਹੜੀ ਆ ਨਾ, ਇਹ ਜ਼ਿਆਦਾ ਟਾਈਮ ਨਹੀਂ, ਸਤਾਈ ਆ ਗਈ, ਇਹ ਦੂਰ ਨਹੀਂ ਗੀ। ਇਹ ਝੰਡਿਆਂ ਨਾਲ ਪਿੰਡਾਂ ਵਿੱਚ ਦੀ ਦੌੜਾਂ ਲਵਾਉਣੀਆਂ ਝਾੜੂ ਸਰਕਾਰ ਦੀਆਂ, ਥੋੜੇ ਦਿਨ ਹੀ ਬਾਕੀ ਆ।
ਅੱਗ ਲਾਈ ਜਾਊਗੀ, ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ। ਜਿੱਥੇ ਅੱਗ ਲਾਈ, ਪਰਚਾ ਦਰਜ ਹੋਇਆ, ਉਹਦਾ ਕਰਾਂਗੇ ਵਿਰੋਧ ਅਸੀਂ, ਪਰਚਾ ਕੈਂਸਲ ਕਰਾਵਾਂਗੇ। ਸਾਡਾ ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਪੰਜਾਬ ਦਾ।
ਹਾਂਜੀ, ਸਬਸਿਡੀ ਸਾਡੇ ਚਾਰ ਸਾਲ ਪਹਿਲਾਂ ਅਪਲਾਈ ਕੀਤੀ ਸੀ, ਇਹ ਦੁਕਾਨਦਾਰ ਲੈ ਜਾਂਦੇ ਆ ਇਹਦਾ ਫਾਇਦਾ ਜਿਹੜਾ ਸਰਕਾਰ ਨਾਲ ਰਲ ਕੇ। ਇਹਦੇ ਹੈਗਾ ਹੀ ਫੀਲਡ ਅਫਸਰ ਮਹਿੰਦਰ ਸਿੰਘ, ਉਹ ਰਲ ਕੇ ਕਿਸੇ ਦੇ ਨਾਲ ਸਾਡੀ ਥਿੰਦ ਐਗਰੀਕਲਚਰ ਸੁਲਤਾਨਪੁਰ, ਤਿੰਨ ਸਾਲ ਬਾਅਦ ਅਸੀਂ ਡਾਂਗ ਦੇ ਕੇ ਝੰਡੇ ਇਸ ਨਾਲ ਉਹਦੇ ਕੋਲ ਰੁਪਈਏ ਵਾਪਸ ਲਏ ਆ ਦੋ ਲੱਖ ਚਾਲੀ ਹਜ਼ਾਰ ਰੁਪਈਆ। ਇਹਦੇ ਨਾਲ ਰਲ ਕੇ ਸਾਡੇ ਸਾਈਨ ਆਪੇ ਹੀ ਕਰਕੇ ਸਾਡੇ ਖਾਤੇ 'ਚੋਂ ਪੈਸੇ ਸਰਕਾਰ ਦੇ ਜਿਹੜੇ ਦੇਖੋ ਉਹ ਰੁਪਈਆ ਅਸੀਂ ਸਾਈਨ ਕਰਾਂਗੇ ਤੇ ਫੇਰ ਜਾਣੇ ਉਧਰ। ਉਦਾਂ ਹੀ ਇਹਨੇ ਸਾਈਨ ਕਰਕੇ ਮਹਿੰਦਰ ਸਿੰਘ ਨੇ ਉਹਦੇ ਪਵਾਏ, ਫਿਰ ਇਹ ਤੇ ਐਪਲੀਕੇਸ਼ਨ ਦਿੱਤੀ ਜਲੰਧਰ ਚੀਫ ਦੇ, ਤੇ ਫਿਰ ਇਹਦੇ ਡਾਂਗ ਜਿਹੜੀ ਤੇ ਫਿਰ ਇਹਨੇ ਰੁਪਈਏ ਉੱਥੋਂ ਲੈ ਕੇ ਦਿੱਤੇ ਸਾਨੂੰ। ਤਿੰਨ ਸਾਲ ਬਾਅਦ ਸਾਡੀ ਦੋਵਾਂ ਘਰਾਂ ਦੀ ਸਬਸਿਡੀ ਹੈ, ਦਲਜੀਤ ਸਿੰਘ ਬਾਬਾ ਜੀ ਤੇ ਇੱਕ ਆਪਣੀ, ਦੋ ਲੱਖ ਚਾਲੀ ਹਜ਼ਾਰ ਰੁਪਈਆ ਤਿੰਨ ਸਾਲ, ਚੌਥੇ ਸਾਲ 'ਚ ਮਿਲਿਆ ਸਾਨੂੰ। ਇਹ ਸਿਰਫ ਇਹ ਪਾਵਰ ਦੇ ਨਾਲ ਜਿੱਦਾਂ ਅੱਜ ਨੱਥ ਪਈ ਆ, ਇਹ ਨੱਥ ਫੇਰ ਪੈਣੀ ਜੇ ਆਪਾਂ ਇਕੱਠੇ ਹੋਵਾਂਗੇ। ਐਸਕੇਐਮ ਮਹਿਤਪੁਰ ਦਾ ਇੱਕ ਮੋਰਚਾ ਬਣਿਆ, ਸੰਯੁਕਤ ਮੋਰਚਾ ਮਹਿਤਪੁਰ। ਇਹ ਉਹਦੀ ਪਾਵਰ ਜਿਹੜੀ ਆ, ਜਿਹੜਾ ਅੱਜ ਸਵਾਲ ਜਵਾਬ ਹੋਏ ਹਨ, ਐਸਐਚਓ ਐਵੇਂ ਨਹੀਂ ਥਾਣਿਆਂ 'ਚੋਂ ਆਉਂਦੇ। ਤੁਸੀਂ ਫੋਨ ਕਰਕੇ ਦੇਖ ਲਓ, ਕਿਸੇ ਦੇ ਕਹਿਣ ਤੇ ਆਉਣਾ ਨਹੀਂਗਾ, ਸਿਰਫ ਇਸੇ ਚੀਜ਼ ਨਾਲ ਆਏ ਆ। ਅਗਲੇ ਦਫ਼ਤਰਾਂ 'ਚ ਉੱਠਦੇ ਨਹੀਂ, ਕਿਸੇ ਦੀ ਗੱਲ ਨਹੀਂ ਸੁਣਦੇ। ਇਹ ਪਾਵਰ ਆ ਭਰਾਵਾਂ ਦੀ ਪਾਵਰ ਆ, ਜਿਹੜੇ ਭਰਾ ਇਕੱਠੇ ਹੋ ਜਾਂਦੇ ਨਾ, ਇੱਕ ਇਦਾਂ ਦਾ ਟੀਮ ਬਣਾ ਲਈ ਆ ਆਪਾਂ ਗਰੁੱਪ ਵੀ ਕਿਸੇ ਨੂੰ ਫੋਨ ਕਰਨ ਦੀ ਕਾਲ ਕਰਨੀ ਨਾ ਪਵੇ, ਕਿ ਆਪਾਂ ਮੈਸੇਜ ਪਾਈਏ ਤੇ ਸਾਰੇ ਉੱਥੇ ਇਕੱਠੇ ਹੋਣ। ਅੱਗ ਨਾਲ ਹੋ ਕੇ ਲਵਾਵਾਂਗੇ, ਜਿਹਨੇ ਕਿਸੇ ਨੇ ਲਾਉਣੀ ਆ ਸਾਡੇ ਨਾਲ ਸੰਪਰਕ ਕਰੇ, ਜਥੇਬੰਦੀ ਨਾਲ ਜੁੜੇ ਹੋ। ਇਦਾਂ ਨਹੀਂ ਹੈਗਾ ਵੀ ਅੱਗ ਲਵਾ ਕੇ ਤੇ ਆਪਦੇ ਘਰ ਨੂੰ ਜਾਵੇ ਤੇ ਸਾਡੇ ਡਾਂਗ ਚੜੀ ਫਿਰੇ ਮੁੜ ਕੇ, ਉਦਾਂ ਨਹੀਂ। ਪਹਿਲਾਂ ਸਰੋਪੇ ਪਾਉਣ ਜਿਹੜੀ ਜਥੇਬੰਦੀ ਨਾਲ ਮਰਜ਼ੀ, ਇਹ ਨਹੀਂ ਕਿ ਸਾਡੇ ਨਾਲ ਪਹਿਲਾਂ ਉਹ ਉਹ ਤੋਰੋ ਤੇ ਫੇਰ ਅੱਗ ਲਵਾਵਾਂਗੇ ਨਾਲ ਖੜ ਕੇ। ਇਦਾਂ ਜਿੱਥੇ ਲੋੜ ਪਈ ਸਾਡੀ ਉੱਥੇ ਜਾਵਾਂਗੇ। ਨੰਬਰ ਵਿੱਚ ਦਿੱਤੇ ਆ, ਕੱਲ ਵੀ ਦਿੱਤੇ, ਅੱਜ ਫੇਰ ਦੇ ਦਿੰਦੇ ਦੁਬਾਰਾ, ਅੱਸੀ ਨੌ ਚੌਂਹਠ ਇੱਕ ਹਜ਼ਾਰ ਇੱਕ, ਇਹ ਮੇਰਾ ਨੰਬਰ। ਇੱਕ ਨੰਬਰ ਕਾਮਰੇਡ ਜੀ ਤੁਸੀਂ ਦੇ ਦਿਓ।
ਅਠਾਨਵੇਂ ਇੱਕ ਸੌ ਅਠਤਾਲੀ ਤੀਹ ਪੰਜ ਸੌ ਅਠਵੰਜਾ।
ਇਹ ਜਥੇਬੰਦੀਆਂ ਨਾਲ ਟਾਈ ਅਪ ਕਰਕੇ ਜੇ ਕਿਸੇ ਨੇ ਅੱਗ ਲਵਾਉਣੀ, ਅੱਗ ਲਾਉਣੀ ਪੈਣੀ ਆ। ਇਹ ਡਾਂਗ ਸਰਕਾਰ ਨੇ ਚੜਾਈ ਜਿਹੜੀ ਆ ਨਾ, ਇਹ ਜ਼ਿਆਦਾ ਟਾਈਮ ਨਹੀਂ, ਸਤਾਈ ਆ ਗਈ, ਇਹ ਦੂਰ ਨਹੀਂ ਗੀ। ਇਹ ਝੰਡਿਆਂ ਨਾਲ ਪਿੰਡਾਂ ਵਿੱਚ ਦੀ ਦੌੜਾਂ ਲਵਾਉਣੀ ਆ ਝਾੜੂ ਸਰਕਾਰ ਦੀਆਂ, ਥੋੜੇ ਦਿਨ ਹੀ ਬਾਕੀ ਆ। ਇਹ ਦੇਖਿਓ ਕਿੱਦਾਂ ਭੱਜਦੇ ਆ ਪਿੰਡਾਂ ਵਿੱਚ ਦੀ। ਦਿਖਾਵਾਂਗੇ ਹਰਦੀਪ ਸਿੰਘ ਤੈਨੂੰ ਭਜਾ ਕੇ ਪਿੰਡਾਂ ਵਿੱਚ ਦੀ। ਅੱਗੇ ਮਾਲਵੇ 'ਚ ਕਰਦੇ ਸੀ ਲੋਕ, ਇਹ ਮਾਝੇ 'ਚ ਕਰਦੇ ਸੀ, ਤੇ ਥੋੜਾ ਸਾਡਾ ਦੁਆਬਾ ਵੀ ਜਾਗਿਆ ਮਾੜਾ ਜਿਹਾ, ਤੇ ਅਸੀਂ ਵੀ ਚਾਹੁੰਦੇ ਆ ਵੀਰ ਸਾਡੇ ਇਕੱਠੇ ਹੋਇਆ ਕਰਨ। ਇਹ ਇਕੱਠੇ ਹੋਵਾਂਗੇ ਤੇ ਫੇਰ ਆਹ ਚੀਜ਼ਾਂ ਜਿਹੜੀਆਂ ਮੁੜਨੀਆਂ। ਉਹ ਤਾਂ ਪ੍ਰਸ਼ਾਸਨ ਦੀ ਵਰਦੀ ਜਿਹੜੀ ਹੈ ਨਾ, ਵਰਦੀ ਤੋਂ ਡਰਦੇ ਲੋਕ ਬਾਹਰ ਨਹੀਂ ਆਉਂਦੇ। ਇਸ ਕਰਕੇ ਅਸੀਂ ਕਹਿੰਦੇ ਸਾਰੇ ਵੀਰਾਂ ਨੂੰ ਸੱਦਾ ਦਿੰਦੇ ਆ, ਜਥੇਬੰਦੀ ਜਿਹੜੀ ਨਾਲ ਤੁਹਾਡਾ ਦਿਲ ਕਰਦਾ ਉਸੇ ਨਾਲ ਜੁੜੋ, ਜੁੜ ਕੇ ਉਹਦਾ ਫਾਇਦਾ ਲਓ ਤੇ ਫਾਇਦਾ ਦਿਓ ਵੀ ਅਗਲੇ ਨੂੰ ਜਿੱਥੇ ਜ਼ਰੂਰਤ ਆ। ਆ ਹੁਣ ਚਾਰ ਤਰੀਕ ਨੂੰ ਸੰਯੁਕਤ ਮੋਰਚੇ ਦਾ ਸੱਦਾ, ਡੀਸੀ ਦਫ਼ਤਰਾਂ ਅੱਗੇ ਜਿਹੜਾ ਧਰਨਾ ਲਾ ਕੇ ਮੰਗ ਪੱਤਰ ਦੇਣੇ, ਉਹ ਦੇਣੇ ਇਸੇ ਕਰਕੇ ਆ ਪਰਾਲੀ ਨੂੰ ਲੈ ਕੇ, ਹੋਰ ਆ ਜਿਹੜਾ ਹੜ੍ਹਾਂ ਨਾਲ ਮਾਰੀ ਫਸਲ, ਕੋਈ ਮੁਆਵਜ਼ੇ ਨਹੀਂ।
ਸਾਥੀਓ, ਮੈਂ ਸਾਥੀ ਮੇਜਰ ਸਿੰਘ, ਸਟੇਟ ਆਗੂ ਜਮਹੂਰੀ ਕਿਸਾਨ ਸਭਾ ਪੰਜਾਬ, ਨਾਲ ਮੇਰੇ ਖੜੇ ਨੇ ਸਰਦਾਰ ਕੇਵਲ ਸਿੰਘ ਬੀਕੇਯੂ ਖਹਿਰਾ। ਅੱਜ ਇੱਥੇ ਸਾਡੇ ਕਿਸਾਨ ਨੇ ਇੱਕ ਅੱਗ ਲਾਈ ਸੀਗੀ, ਦੋ ਢਾਈ ਕਨਾਲਾਂ ਪੈਲੀ ਸੀਗੀ। ਇੱਥੇ ਪਤਾ ਨਹੀਂ ਕਿਸੇ ਨੇ ਫੋਨ ਕੀਤਾ, ਸੈਟਲਾਈਟ ਨੇ ਕੀ ਉੱਥੇ ਮੈਸੇਜ ਗਿਆ ਥਾਣੇ, ਫੋਰਸ ਆ ਗਈ, ਪਟਵਾਰੀ ਆ ਗਿਆ, ਇੱਥੇ ਦਬਕੇ ਮਾਰਨ ਲੱਗੇ। ਸਾਨੂੰ ਫੋਨ ਕੀਤਾ, ਕੇਵਲ ਸਿੰਘ ਨੂੰ ਫੋਨ ਕੀਤਾ, ਸਾਥੀ ਪੱਡਾ ਸਾਹਿਬ, ਜਗਰਿੰਦਰ ਸਿੰਘ ਜੀ, ਸਾਰੇ ਸਾਥੀ ਮੇਰੇ ਇੱਧਰ ਸਰਪੰਚ ਸਾਹਿਬ ਆਏ ਆ, ਸਾਡੇ ਲੋਹਗੜ੍ਹ ਤੋਂ ਸਾਡੇ ਸਾਥੀ ਵੱਡੇ ਆਗੂ ਸਾਡੇ ਸਾਰੇ ਇਕੱਠੇ ਹੋਏ, ਕਾਮਰੇਡ ਮਿਹਰ ਸਿੰਘ ਜੀ, ਸਾਰੇ ਇਕੱਠੇ ਹੋ ਕੇ ਇੱਥੇ ਮੋਰਚਾ ਲਾਇਆ। ਇੱਥੇ ਪ੍ਰਸ਼ਾਸਨ ਘੇਰਿਆ ਸੀ। ਉਹ ਦੱਸਤਾ ਨੂੰ ਅਸੀਂ ਵੀ ਜਿਹੜੀ ਸਰਕਾਰ ਆ ਇਹ ਨਲਾਇਕਾਂ ਦੀ ਸਰਕਾਰ ਆ, ਇਹ ਕਿਸਾਨਾਂ ਨਾਲ ਧੱਕਾ ਕਰ ਰਹੀ ਆ। ਕਿਸਾਨ ਕਿੱਥੇ ਜਾਵੇ? ਜਦੋਂ ਹੜ੍ਹ ਆਏ ਸੀਗੇ, ਸਰਕਾਰ ਨੇ ਹੜ੍ਹ ਪੀੜਤਾਂ ਦੀ ਬਾਂਹ ਨਹੀਂ ਫੜੀ। ਆ ਕਿੰਨਾ ਮੀਂਹ ਪਿਆ, ਬਾਰਿਸ਼ ਕਿੰਨੀ ਪਈ, ਸਰਕਾਰ ਨੇ ਪੁੱਛਿਆ ਨਹੀਂ। ਹੁਣ ਝੋਨਾ ਜੇ ਲੋਕਾਂ ਨੇ ਬੀਜਿਆ ਸੀਗਾ, ਅੱਧਾ ਕੁ ਮਰ ਗਿਆ, ਉਹ ਜਿਹੜਾ ਰਹਿ ਗਿਆ ਮਾੜੀ ਮੋਟੀ ਪਰਾਲੀ ਰਹਿ ਗਈ ਆ, ਕਿਸਾਨ ਅੱਗ ਲਾ ਰਹੇ ਆ। ਸਰਕਾਰ ਕਹਿੰਦੇ ਫੜ ਕੇ ਅੰਦਰ ਦਿਓ, ਇਹ ਤੇ ਪਰਚਾ ਕਰੋ, ਇਹਨੂੰ ਜੁਰਮਾਨਾ ਕਰੋ। ਸਾਡੀ ਜਥੇਬੰਦੀ ਜਮਹੂਰੀ ਕਿਸਾਨ ਸਭਾ, ਬੀਕੇਯੂ ਖਹਿਰਾ, ਆਲ ਇੰਡੀਆ ਕਿਸਾਨ ਸਭਾ, ਬਾਕੀ ਹੋਰ ਜਥੇਬੰਦੀ ਨਾਲ ਸਾਡੇ ਹੈਗੀਆਂ ਨੇ। ਅਸੀਂ ਇੱਕ ਮੋਰਚਾ ਬਣਾਇਆ ਮਹਿਤਪੁਰ 'ਚ, ਇਹ ਧੱਕਾ ਸਹਿਣ ਨਹੀਂ ਕੀਤਾ ਜਾਊਗਾ। ਅਸੀਂ ਕਿਸੇ ਕਿਸਾਨ ਤੇ ਪਰਚਾ ਨਹੀਂ ਦਰਜ ਹੋਣ ਦਿਆਂਗੇ। ਸਾਡਾ ਏਕਾ ਆ, ਏਕਾ ਕਾਇਮ ਰਹੇਗਾ। ਅੱਜ ਦੱਸਤਾ ਸਰਕਾਰ ਨੂੰ ਅਸੀਂ ਇਕੱਠੇ ਹੋ ਕੇ ਇਹ ਪਰਚਾ ਨਹੀਂ ਹੋਊਗਾ। ਪ੍ਰਸ਼ਾਸਨ ਇੱਥੇ ਪਹੁੰਚਿਆ, ਐਸਐਚਓ ਸਾਹਿਬ ਮਹਿਤਪੁਰ ਪਹੁੰਚੇ ਆ, ਉਹ ਕਹਿ ਕੇ ਆਇਆ ਇਹ ਕਾਰਵਾਈ ਨਹੀਂ ਕੋਈ ਹੋਊਗੀ, ਕਾਨੂੰਨੀ ਕਾਰਵਾਈ ਨਹੀਂ ਹੋਊਗੀ, ਕਿਉਂਕਿ ਕਿਸਾਨ ਬਹੁਤ ਦੁਖੀ ਹੋ ਗਿਆ, ਹਾਲਾਤ ਮਾੜੇ ਹੋ ਗਏ ਆ। ਹੜ੍ਹ ਪੀੜਤ ਆ, ਜੋ ਬਾਰਿਸ਼ਾਂ ਪਈਆਂ ਉਹਦਾ ਕਰਕੇ ਕਿਸਾਨ ਨੂੰ ਬੜਾ ਘਾਟਾ ਪੈ ਗਿਆ। ਨਾਲ ਮਜ਼ਦੂਰ ਜਿਹੜਾ ਉਹ ਹੋਰ ਦੁਖੀ ਹੋ ਗਿਆ, ਕਿਉਂਕਿ ਮਜ਼ਦੂਰ ਨੇ ਕਿਸਾਨ ਦੇ ਕੰਮ ਕਰਨਾ ਸੀਗਾ, ਉਹ ਕੰਮ ਨਹੀਂ ਮਿਲ ਰਿਹਾ ਮਜ਼ਦੂਰ ਨੂੰ। ਅਸੀਂ ਨਾਲ ਨਾਰਾ ਮਜ਼ਦੂਰ ਦਾ ਮਾਰਦੇ ਹਾਂ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਅਸੀਂ ਮਜ਼ਦੂਰ ਦੀ ਵੀ ਬਾਂਹ ਫੜਦੇ ਹਾਂ। ਅਸੀਂ ਸਰਕਾਰ ਨੂੰ ਲੈ ਕੇ ਦੱਸਦੇ ਹਾਂ ਕਿ ਮਜ਼ਦੂਰ ਵੀ ਹੈਗੇ ਪੰਜਾਬ 'ਚ ਹੈਗੇ ਆ, ਇਹਨਾਂ ਦੀ ਬਾਂਹ ਫੜੋ, ਇਹਨਾਂ ਨੂੰ ਰਾਸ਼ਨ ਦਿਓ, ਇਹਨਾਂ ਨੂੰ ਸਹੂਲਤਾਂ ਦਿਓ ਜਿੰਨੀਆਂ ਬਣਦੀਆਂ। ਪਰ ਸਰਕਾਰ ਚਾਰ ਸਾਲ ਹੋ ਗਿਆ ਕੁਝ ਨਹੀਂ ਕੀਤਾ ਸਰਕਾਰ ਨੇ।
ਹੁਣ ਜੀ ਕਿਹੜੀ ਪਰਾਲੀ ਬਾਕੀ ਬਚੀ ਐ, ਐਸਐਸਓ ਸਾਹਿਬ ਵਿਸ਼ਵਾਸ ਦਵਾ ਕੇ ਗਏ ਵੀ ਪਰਚਾ ਨਹੀਂ ਹੋਊਗਾ।
ਮੈਂ ਕਿਹਾ ਸਰਕਾਰ ਉਹਨੇ
ਲਾਉਂਗੇ ਜੀ ਹੁਣ ਅੱਗੇ?
ਐਸਐਚਓ ਸਾਨੂੰ ਵਿਸ਼ਵਾਸ ਦਵਾਤਾ ਇਹ ਪਰਚਾ ਨਹੀਂ ਹੋਊਗਾ।
ਨਹੀਂ ਲਾਵਾਂਗੇ।